ਹਾਂਜੀ ਦਰਬਾਰ ਸਿੰਘ ਜੀ, ਜਿਹੜੇ ਤੁਹਾਡੇ ਮ੍ਰਿਤਕ ਦੀ ਡੈਥ ਹੋਈ ਹੈ, ਕੀ ਲੱਗਦੇ ਸੀ, ਕੀ ਘਟਨਾਕ੍ਰਮ ਪੂਰਾ?
ਉਹ ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਆ। ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ, ਤੇ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੁਝ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੀ ਜ਼ਮੀਨਾਂ ਦੇ ਰੋਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੋਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇਦਾਂ ਨਹੀਂ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਤੇ ਕੀ ਵਿਆਹੇ ਸੀ?
ਹਾਂਜੀ, ਥੋੜਾ ਚਿਰ ਅਹ, ਸਤਾਈ ਚੌਵੀ ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ ਤੀਹ ਕੁ ਤੀਹ ਬੱਤੀ ਸਾਲ ਉਮਰ ਹੈਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜੀ।
ਬੱਚਾ ਵੀ ਹੈ ਕੋਈ ਕਿ ਨਹੀਂ?
ਨਹੀਂ, ਬੱਚਾ ਜੇ ਕੋਈ ਨਹੀਂ। ਚੌਵੀ ਫਰਵਰੀ ਨੂੰ ਵਿਆਹ ਹੋਇਆ, ਬੱਚਾ ਜੇ ਕੋਈ ਨਹੀਂ ਹੈ।
ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਫੈਮਿਲੀ 'ਚ ਇੱਕ ਭਤੀਜੀ ਆ, ਮੰਮੀ ਆ ਉਹਦੀ, ਘਰ ਦੀ ਆ ਤੇ ਭਰਾ ਇੱਕ ਵੱਡਾ ਉਹਦਾ।
ਕੀ ਮੰਗ ਕਰਦੇ? ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਕੋਈ ਸਾਹਮਣੇ?
ਫੁਟੇਜ ਤੇ ਆਈ ਆ, ਉਹ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ, ਬੰਦਿਆਂ ਦੀ ਪਛਾਣ ਕਰਦੀ ਆ, ਅਰੈਸਟ ਕਰਦੀ, ਕੀ ਕਰਦੀ ਕੀ ਨਹੀਂ ਕਰਦੀ। ਇਹ ਤੇ ਹੁਣ ਪੁਲਿਸ ਦਾ ਕੰਮ ਆ ਅੱਗੇ।
ਕੀ, ਅਹ, ਪੁਲਿਸ ਅਧਿਕਾਰੀ ਪਹੁੰਚ ਗਏ ਸੀ ਮੌਕੇ ਤੇ?
ਮੈਨੂੰ ਮੈਂ ਤਾਂ ਕਿਤੇ ਗਿਆ, ਮੈਨੂੰ ਤਾਂ ਅਹ, ਰਾਤ ਦੇ ਇੱਕ ਵਜੇ ਪਤਾ ਲੱਗਾ। ਮੈਂ ਫਿਰ ਸਵੇਰੇ ਆਇਆ, ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਆਏ ਤੇ ਦੋ ਕੁ ਵਾਰ ਰਾਤ ਘਰ ਵੀ ਆਇਆ ਤੇ ਹਸਪਤਾਲ ਪਹੁੰਚ ਗਈ ਸੀ ਪੁਲਿਸ।
ਕੋਈ ਹੁਣ ਤੱਕ ਗ੍ਰਿਫਤਾਰੀ?
ਨਹੀਂ, ਅਜੇ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿੱਦਾਂ ਦੇ ਆ ਗੁੰਡਾ?
ਸਰਕਾਰਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਨ ਪੈਂਦੇ ਆ ਬੰਦ ਹੋਣੇ ਚਾਹੀਦੇ ਆ।